ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਜ਼ਮਾਨਤ ਮਿਲ ਗਈ ਹੈ ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਜਿੱਥੇ ਕਾਫੀ ਸੁਰਖੀਆਂ ਦੇ ਵਿੱਚ ਰਹੀ ਥਾਰ ਵਾਲੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਜਿਸ ਨੂੰ ਕੀ ਜ਼ਮਾਨਤ ਮਿਲ ਚੁੱਕੀ ਹੈ ਤਲੰਬੀ ਬਹਿਸ ਤੋਂ ਬਾਅਦ ਆਸਾਬ ਦਿਵਲੂ ਜਿੱਥੇ ਜ਼ਮਾਨਤ ਦਿੱਤੀ ਗਈ ਹੈ ਬਠਿੰਡਾ ਕੋਰਟ ਦੇ ਵਿੱਚ ਤਾਂ ਦੱਸ ਦਈਏ ਕਿ ਬਠਿੰਡਾ ਕੋਰਟ ਦੇ ਵਿੱਚ ਉਹਨਾਂ ਦੇ ਵਕੀਲ ਵਿਸ਼ਰਦੀਪ ਸਿੰਘ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤਾਂ ਲੰਬੀ ਬਹਿਸ ਚੱਲਣ ਤੋਂ ਬਾਅਦ ਜੱਜ ਨੂੰ ਇਹ ਲੱਗਿਆ ਕਿ ਮਹਿਲਾ ਕਾਂਸਟੇਬਲ ਨੂੰ ਪੁਲਿਸ ਵੱਲੋਂ ਨਸ਼ੇ ਦੇ ਮਾਮਲੇ ਦੇ ਵਿੱਚ ਫਸਾਇਆ ਗਿਆ ਤੇ ਉਸ ਨੂੰ ਤਰਸ ਦੇ ਆਧਾਰ ਤੇ ਬੁਲ ਜ਼ ਬੋਲੋ ਜਿਹੜੇ ਪੁਖਤਾ ਸਬੂਤ ਵੀ ਪੇਸ਼ ਨਹੀਂ ਕੀਤੇ ਗਏ ਉਸ ਦੇ ਚਲਦਿਆ ਜਿਹੜੇ ਬਰਖਾਸਤ ਸੀਨੀਅਰ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਆ ਉਸ ਨੂੰ ਜ਼ਮਾਨਤ ਦਿੱਤੀ ਗਈ ਹੈ ਤਾਂ ਤਿੰਨ ਹਫ਼ਤਿਆਂ ਤੋਂ ਬਠਿੰਡਾ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਸੀ ਤੇ ਹੁਣ ਸ਼ਾਮ ਨੂੰ ਜੇਲ੍ਹ ਦੇ ਵਿੱਚੋਂ ਰਿਹਾਈ ਹੋਣੀ ਹੈ ਦੱਸਦੀ ਹੈ ਕਿ ਉਹਨਾਂ ਦੇ ਵਕੀਲ ਬੇਸ਼ਰਉਦੀਪ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਹੈ ਤਾਂ 2 ਅਪ੍ਰੈਲ ਨੂੰ ਮਟੰਡਾ ਪੁਲਿਸ ਦੇ ਵੱਲੋਂ ਬਾਦਲ ਰੋਡ ਨੰਨੀ ਛਾ ਚੌਕ ਦੇ ਨਜ਼ਦੀਕ ਸੀਨੀਅਰ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਕਾਲੇ ਰੰਗ ਦੀ ਥਾਰ ਗੱਡੀ ਦੇ ਵਿੱਚ 17.71 ਗ੍ਰਾਮ ਚਿੱਟੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ ਤੇ ਇਸ ਮਾਮਲੇ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਹੁਣ ਜ਼ਮਾਨਤ ਮਿਲ ਚੁੱਕੀ ਹੈ ਇਹ ਤੋਂ 17 ਗ੍ਰਾਮ ਜਿਹੜਾ ਰਿਕਵਰੀ ਹੋਈ ਸੀ ਜੀ ਸੋ ਅਜ ਕੋਰਨੇ ਨੇ ਇਹਨੂੰ ਬਿਲ ਅਨਾਉਂਸ ਕਰ ਦਿੱਤੀ ਹੈ 50000 ਰੁਪਇਆ ਤੇ 140 ਅਨਾਉਂਸ ਕੀਤਾ ਹੈ ਸਰ ਕੋਈ ਹੋਰ ਵੀ ਸ਼ਰਤ ਆਪਣਾ ਕੰਡੀਸ਼ਨ ਲਗਾਈ ਗਈ ਹੈ ਟੋਟਲ ਅਜ ਤੱਕ ਆਰਡਰ ਦੀ ਕਾਪੀ ਨਹੀਂ ਮਿਲੀ ਉਹ ਕੰਡੀਸ਼ਨਾਂ ਉੱਥੇ ਪਤਾ ਲੱਗਦੀਆਂ ਇਹ ਚ ਕੋਈ ਪਲੀ ਹੀ ਨਹੀਂ ਲਈ ਗਈ ਹੈ ਜੀ ਪਲੀ ਹੀ ਲਈ ਗਈ ਹੈ ਜਿਹੜੀ ਰਿਕਵਰੀ ਇਹ ਤੋਂ ਹੋਈ ਨਹੀਂ ਐਕਚੁਅਲੀ ਪਲਾਨ ਕੀਤਾ ਗਈ ਰਿਕਵਰੀ ਹੈ ਬਾਕੀ ਜਿਹੜਾ ਕੋਈ ਸਾਡਾ ਡਿਫੈਂਸ ਸੀ ਜਿਹੜੇ ਅਸੀਂ ਬਾਅਦ ਵਿੱਚ ਸਕਲੋਜ਼ ਕਰਾਂਗੇ ਕਿਉਂਕਿ ਨਹੀਂ ਤਾਂ ਪੁਲਿਸ ਉਹਨੂੰ ਐਜ਼ ਯੂਜ਼ ਕਰੂਗੀ ਸਾਡੇ ਡਿਫੈਂਸ ਨੂੰ ਕਿਉਂਕਿ ਅਜੇ ਇਨੀਸ਼ੀਅਲ ਸਟੇਜ ਤੇ ਹੈ ਅਜੇ ਚਲਾਨ ਆਉਣਾ ਬਾਕੀ ਹੈ ਇਹ ਕਲੈਂਟ ਦਾ ਕੀ ਨਾਮ ਹੈ ਤੇ ਤੁਹਾਡਾ ਕੀ ਨਾਮ ਹੈ ਜਿੱਕੜ ਜੱਸ ਸਾਹਿਬ ਨੇ ਬੇਲ ਦਿੱਤੀ ਹੈ ਅ ਕਲੈਂਟ ਦਾ ਨਾਮ ਅਮਨਦੀਪ ਕੌਰ ਹੈ ਜੀ ਜਿਹੜੀ ਕੌਨਸਲ ਸੀ ਸੀਨੀਅਰ ਕੌਨਸਲ ਸੀ ਮੇਰਾ ਨਾਮ ਵਿਸ਼ਵਦੀਪ ਸਿੰਘ ਐਡਵੋਕੇਟ ਤੇ ਜਿਹੜੀ ਜੱਸ ਸਾਹਿਬ ਨੇ ਬੇਲ ਕੀਤੀ ਸੀ ਮਹੇਸ਼ ਕੁਮਾਰ ਜਿਹੜੇ ਸਪੈਸ਼ਲ ਜੱਜ ਪਟੰਡਾ ਉਹਨਾਂ ਨੇ ਬੇਲ ਕੀਤੀ ਹੈ ਇਹ ਆਪਣਾ ਸੈਸ਼ਨ ਜੱਸ ਸਾਹਿਬ ਹੈ ਏਡੀਸ਼ਨ ਹੈ ਸਪੈਸ਼ਲ ਕੋਰਟ ਹੈ ਐਂਡੀਬੀਐਸ ਸਰ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੋਈ ਕੰਮ ਰੱਖਿਆ ਗਿਆ ਇਸ ਤੋਂ ਬਾਅਦ ਆ ਫਿਲਹਾਲ ਪੁਲਿਸ ਨੇ ਕੋਈ ਕੰਮ ਨਹੀਂ ਕੀਤਾ ਰੱਖਿਆ ਜਸਟ ਇਨਵੈਸਟੀਗੇਸ਼ਨ ਅਫੀਸਰ ਚਲਾਉਂ ਲੈ ਕੇ ਆਈਸੀ ਕੋਰ ਨੇ ਕੋਈ ਉਹਨਾਂ ਨੂੰ ਖਾਸ ਕੁਆਰੀ ਨਹੀਂ ਪੁੱਟ ਕੀਤੀ ਜਿਸ ਕੁਆਰੀ ਐਨੀ ਸੀ ਉਹਨਾਂ ਦੀ ਕਿ ਇਹਨਾਂ ਦੇ ਕੋਈ ਹੋਰ ਮਾਮਲੇ ਵੀ ਪੈਂਡਿੰਗ ਹੈ ਕਿ ਨਹੀਂ ਹੈ ਸੋ ਸਾਡੇ ਨੂੰ ਸੀ ਕਿ ਇਹਦੇ ਇੱਕ ਐਨਡੀਪੀਐਸ ਕੋਰ ਦਾ ਮਾਮਲਾ ਹੈ ਨੀਗਾ ਇੱਕ ਆਈਪੀਐਸ ਦਾ ਮਾਮਲਾ ਹੈਗਾ ਉਹ ਅਜੇ ਕੋਰ ਚ ਪੈਂਡਿੰਗ ਹੈ ਸਰ ਜਿਸ ਤਰ੍ਹਾਂ ਪੁਲਿਸ ਦੇ ਤਰਫੋਂ ਇਹ ਤੇ ਮੌਕੇ ਤੇ ਬਰਾਮਦ ਕੀਤੀ ਗਈ ਸੀ 17.75 ਜੀ ਹਾਲ ਗੱਡੀ ਵਿੱਚ ਜੀ ਪੁਲਿਸ ਕਹ ਰਹੀ ਹੈ ਕਿ ਇਸ ਦਾ ਮੁਕੱਦਮਾ ਫੜੀ ਜਾਏ ਜੇਕਰ ਉਹ ਪੁਲਿਸ ਸਾਰੇ ਚੁਫਤੀ ਗੇਮ ਆਈ ਸੀ ਸੋ ਅਜੇ ਬੇਲ ਤੇ ਕੰਡੀਸ਼ਨ ਤੇ ਇਹਨਾਂ ਨੂੰ ਛੱਡਿਆ ਗਿਆ ਅਜੇ ਟ੍ਰਾਇਲ ਜਿਹੜਾ ਚਲਾਨਾ ਹੋਣਾ ਬਾਕੀ ਆ ਉਹ ਟ੍ਰਾਇਲ ਡਿਸਾਈਡ ਕਰੂਗਾ ਕਿ ਇਹਨਾਂ ਤੋਂ ਰਿਕਵਰੀ ਹੋਈ ਹੈ ਜਾਂ ਇਹਨਾਂ ਦੇ ਪਲਾਨ ਕੀਤਾ ਗਈ ਹੈ ਰਿਕਵਰੀ ਹੋਰ ਵੀ ਕੋਈ ਦਿਖਾਈ ਦੀ ਨਾ ਹੋ ਰਿਹਾ ਰਿਕਵਰੀ ਹੈ ਨੀ ਸਾਰਾ ਗ੍ਰਾਮ ਤੋਂ ਬਿਨਾਂ ਕੋਈ ਰਿਕਵਰੀ ਹੈ ਕਦੋਂ ਤਾਂ ਕਾਇਮ ਹੋਏ ਫਿਰ ਉਹ ਤਾਂ ਅੱਜ ਸ਼ਾਮ ਤੱਕ ਆ ਜਾਣਗੇ ਬੇਲ ਬਾਂਡ ਜਿਹੜੀ ਫਰਨਿਸ਼ ਅੱਜ ਕਰਤੇ ਕਿੰਨੇ ਦਿਨ ਜੇਲ੍ਹ ਚ ਰਹੇ ਆ ਦੋ ਦੀ ਰੈਸ ਸੀਗੀ ਅੱਜ ਬੇਲ ਹੋਊਗੀ ਹਾਰਲੀ 20 ਦਿ ਇਹ ਤਾਂ ਲੱਗਦਾ ਤੁਹਾਡੇ ਕਲਾਇੰਟ ਕਲਾਇੰਟ ਸੀ ਤੁਸੀਂ ਉਹਨਾਂ ਦੀ ਕਲਾਇੰਟ ਦਾ ਨਾਮ ਅਮਨਦੀਪ ਕੌਰ ਹੈ ਜੀ